ਸਾਗਰ ਬਾਈ, ਹੁਣ ਇਹਨਾਂ ਦੀ ਸੇਵਾ ਸੂਵਾ ਕਰੀ ਜਾਂਦਾ ਪੂਰੀ। ਪਹਿਲਾਂ ਮੈਨੂੰ ਐਂ ਦੱਸ ਤੂੰ ਵੀ ਇਹ ਹੁਣ ਗਾਈਆਂ ਜਦੋਂ ਤੂੰ ਲੈ ਕੇ ਆਇਆ ਸੀਗਾ, ਉਦੋਂ ਇਹ ਕਿੰਨਾ ਕੁ ਦੁੱਧ ਦਿੰਦੀਆਂ ਸੀ? ਗੱਭਣ ਸੀ, ਖਾਲੀ ਸੀ, ਤੇਰੇ ਘਰੇ ਜੰਮੀਆਂ, ਕੀ ਸਥਿਤੀ ਸੀ ਸਾਰੀ, ਉਹ ਦੱਸ।
ਇਹ ਆਪਾਂ ਤਾਂ ਬਈ ਲਈਆਂ ਸੀਗੀਆਂ।
ਹਾਂ।
4-4 ਕਿਲੋ ਦੋਨਾਂ ਥੱਲੇ ਦੁੱਧ ਸੀਗਾ।
ਅੱਛਾ।
ਉਹ ਬੰਦੇ ਕਹਿੰਦੇ ਵੀ ਸਾਡੇ ਤਾਂ ਰਹੀਆਂ ਨਹੀਂ ਇੱਥੇ।
ਹਾਂ।
ਆਪਾਂ ਲਿਆ ਕੇ ਇੱਥੇ, ਆਪਾਂ ਵੀ ਦੋ ਦੋ ਟੀਕੇ ਭਰਾ ਕੇ ਦੇਖ ਲਏ, ਉਹਨਾਂ ਤੇ ਨਹੀਂ ਰਹੀਆਂ।
ਹਾਂ।
ਪਰ ਬਾਅਦ ਚ ਇਹਨਾਂ ਨੂੰ ਦਵਾਈ ਡਾਕਟਰ ਸਾਹਿਬ ਨੇ ਦਿੱਤੀ।
ਠੀਕ ਹੈ।
ਤੇ ਉਸ ਤੋਂ ਬਾਅਦ ਹੁਣ ਇਹ ਗਾਈਆਂ ਉਹ 4 ਮਹੀਨਿਆਂ ਦੀ ਗੱਭਣ ਆ।
ਆ ਲਾਲ ਜੀ 4 ਮਹੀਨਿਆਂ ਦੀ ਗੱਭਣ ਹੈ।
ਇਹ 2 ਮਹੀਨਿਆਂ ਦੀ ਗੱਭਣ।
ਇਹ 2 ਮਹੀਨਿਆਂ ਦੀ ਗੱਭਣ ਹੈ। ਤੇ ਲੈ ਵੀ ਸੱਜਣ ਪਿਆਰੇ, ਹੁਣ ਤੁਹਾਨੂੰ ਮੈਂ ਮਿਲਾਉਣਾ ਹੈ ਡਾਕਟਰ ਹਰਮੀਤ ਬਾਈ ਨਾਲ, ਤੇ ਜਿਹੜੇ ਨੇ ਬਾਹਲੇ ਬੰਦਿਆਂ ਦੇ ਕੱਟਿਆਂ ਨੂੰ ਚੁਕਾਉਣ ਵਾਲੇ ਪਸ਼ੂ ਵੀ ਲੱਖਾਂ ਦੇ ਵਿਕਾਤੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਇੱਕ ਤਾਂ ਉਮੀਦ ਜੀ ਐਂ ਕਰਦਾ ਵੀ ਨਾ ਟ੍ਰੀਟਮੈਂਟ ਸਾਰਾ ਸਹੀ ਦੱਸਿਓ।
ਨਹੀਂ ਨਹੀਂ, ਆਪਾਂ
ਬਾਹਲੇ ਬੰਦੇ ਐਵੇਂ ਹੁੰਦੇ ਵੀ ਮੇਨ ਜੇ ਟੀਕੇ ਟੱਲੇ ਦੱਸ ਦਿੰਦੇ ਆ, ਬਾਕੀ ਦਵਾਈ ਬੂਟੀ ਦੱਸਦੇ ਨੇ ਵੀ ਕਿਵੇਂ ਫਿਰ ਸਦਾਗਰ ਨੂੰ ਪਾਰਟੀ ਇਹਦੇ ਜਿੰਮੇ ਕਿਵੇਂ ਕਰਤੀ?
ਪਾਰਟੀ ਕਰਤੀ ਜੀ, ਸਾਗਰ ਮੈਨੂੰ ਕਹਿੰਦਾ ਵੀ ਮੈਂ ਇੱਕ ਪਹਿਲਾਂ ਰਿਪੀਟ ਲਿਆ ਗਾਂ ਲਾਲ ਇਹ।
ਹਾਂ।
ਰਿਪੀਟ ਸੀ। ਪਹਿਲਾਂ ਕਦੇ ਇਹ ਕੀਤੀ ਸੀ, ਮੈਨੂੰ ਕਹਿੰਦਾ 2 ਮਹੀਨੇ ਹੋਏ ਚੈੱਕ ਪਾਸ ਕਰਕੇ ਦੇਖੀ, ਜਦੋਂ ਚੈੱਕ ਕੀਤੀ ਤੇ ਫੰਡਰ ਸੀਗੀ ਇਹ।
ਖਾਲੀ ਸੀ।
ਹਾਂ, ਚੈੱਕ ਪਾਸ ਨਹੀਂ ਹੋਈ।
ਠੀਕ ਹੈ।
ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਹੱਲ ਇਹਦਾ। ਤੇ ਇਹਦੀ ਜੋ ਮੈਡੀਸਨ ਧਰੀ ਹੈ 3 ਦਿਨ।
ਹਾਂ।
ਆਈਯੂ ਕਰਤੀ ਨਾਰਮਲ ਜਮਾ ਆਕਸੀ।
ਠੀਕ ਹੈ।
ਜਿਹੜੀ ਆਪਾਂ ਮੈਟਰੋ ਚ ਆਕਸੀ ਪਾ ਕੇ ਭਰਦੇ ਜਮਾ, ਕੋਈ ਨਾ ਕੋਈ ਲੈਗਜਨ ਨਾ ਕੋਈ ਹੋਰ, ਕੱਲੀ ਆਕਸੀ 3 ਦਿਨ ਭਰੀ ਇਹਦੀ।
ਠੀਕ ਹੈ, ਇਹ ਗਾਂ ਦੇ।
ਹਾਂ।
ਹਾਂ।
ਉਸ ਤੋਂ ਬਾਅਦ ਇਹਨੂੰ ਆਪਾਂ winmin ਟੈਬਲੇਟ ਆਉਂਦੀਆਂ ਜਿਹੜੀਆਂ ਆਪਣੀਆਂ, ਇੱਕ ਡੇਲੀ ਉਹ ਦਿੱਤੀ ਇਹਨੂੰ।
ਹਾਂ।
ਤੇ ਨਾਲ ਹੀ ਇੱਕੋ ਇੱਕ ਹੀ ਆਉਂਦੀਆਂ ਉਹਨਾਂ ਦੀਆਂ gohealthy ਵਾਲਿਆਂ ਦੀਆਂ, ਦੋ ਗੋਲੀਆਂ ਸਵੇਰ, ਦੋ ਸ਼ਾਮ ਨੂੰ, ਚਾਰ ਡੱਬੇ ਦਾ ਕੋਰਸ ਉਹ ਕਰਾਇਆ ਆ।
ਠੀਕ ਹੈ।
ਪਹਿਲੇ ਤੇ ਦੂਜੇ ਤੇ 11ਵੇਂ ਤੇ 12ਵੇਂ ਦਿਨ।
ਠੀਕ ਹੈ।
ਉਸ ਤੋਂ ਬਾਅਦ ਇਹ 10ਵੇਂ ਦਿਨ ਆਪਾਂ ਇੱਕ ਕਾਪਰ ਦਾ ਟੀਕਾ ਲਾਇਆ, ਸਟੈਮੋਵੈਟ।
ਠੀਕ ਹੈ।
ਨਾਲ ਉਹਦੇ ਗਿਨਾ ਰਿਚ ਲਾਇਆ 5 ml।
ਗੈਨਾ ਰਿਚ 5 ml।
ਫਿਰ ਉਹ ਸੀਕੋ ਕਰਤਾ।
ਠੀਕ ਹੈ।
ਸੱਤਵੇਂ ਦਿਨ ਬਿਟਮੇਟ ਲਾਤਾ, ਨੌਵੇਂ ਦਿਨ ਫਿਰ ਇਹਦੇ ਗਿਨਾ ਰਿਚ ਲਾਤਾ, 10ਵੇਂ ਦਿਨ ਇਹਨਾਂ ਦੀ ਆਈ ਕਰਤੀ।
ਓਕੇ।
ਹਾਂ, 10ਵੇਂ ਦਿਨ ਜਦੋਂ ਆਈ ਕੀਤੀ, ਇੱਕ 11ਵੇਂ ਦਿਨ ਕੀਤੀ।
ਠੀਕ ਹੈ।
ਫਿਰ ਇਹਨੇ 4-5 ਦਿਨਾਂ ਬਾਅਦ ਫਿਰ ਤਾਰਾਂ ਪਾਈਆਂ, ਇੱਕ ਆਈ ਫਿਰ ਕਰਤੀ ਇਹਦੀ।
ਇਹਦੀ ਲਾਲ ਗਾਂ ਦੀ?
ਲਾਲ ਗਾਂ ਦੀ ਜੀ।
ਠੀਕ ਹੈ ਜੀ।
ਇਹ ਵੇਰਕਾ ਦੇ ਸੀਮਨ ਤੋਂ ਗੱਭਣ ਹੋ ਗਈ ਹੁਣ ਇਹ।
ਹੁਣ ਇਹ ਚੈੱਕ ਪਾਸ ਹੋ ਗਈ।
ਹਾਂ, check ਚੈੱਕ ਹੋ ਗਈ।
ਕਿੰਨੇ ਚਿਰ ਦੀ ਹੋ ਗਈ ਇਹ? ਇਹ 4 ਮਹੀਨਿਆਂ ਦੀ ਚੈੱਕ ਹੋ ਗਈ। ਤੇ ਡਾਕਟਰ, ਇਹਦਾ ਡੱਬੀ ਦਾ?
ਡੱਬੀ ਡੱਬੀ ਦਾ ਵੀ ਇਹੀ ਹਾਲ ਸੀ।
ਕਾਲੀ ਡੱਬੀ ਦਾ? ਹਾਂ।
ਇਹ ਬਾਈ ਕਿਸੇ ਤੋਂ ਫ੍ਰੀ ਵਾਂਗੂ ਲੈ ਕੇ ਆਇਆ ਸੀ।
ਅੱਛਾ।
ਕਹਿੰਦਾ ਵੀ ਉਹਨਾਂ ਕੋਲ ਰਹਿੰਦੀ ਨਹੀਂ।
ਹਾਂ।
ਮੈਂ ਕਿਹਾ ਚੱਲ ਆਪਾਂ ਇਹ ਵੀ ਲਾ ਕੇ ਦੇਖ ਲੈਂਦੇ ਹਾਂ ਨਾ। ਉਹੀ ਟ੍ਰੀਟਮੈਂਟ ਲਾਲ ਗਾਂ ਵਾਲਾ ਡੱਬੀ ਤੇ ਲਾਤਾ ਜੀ ਆਪਾਂ।
ਓਕੇ।
ਇਹ ਵੀ 2 ਮਹੀਨੇ ਚੈੱਕ ਪਾਸ ਹੋ ਗਈ।
ਚੈੱਕ ਪਾਸ ਹੋ ਗਈ।
ਹਾਂ।
ਤੇ ਲੈ ਵੀ ਸੱਜਣ ਪਿਆਰਿਓ, ਮੈਂ ਡਾਕਟਰ ਸਾਹਿਬ ਨੂੰ ਦੁਬਾਰਾ ਫੇਰ ਕਹਿਣਾ ਵੀ ਸਾਰਾ ਟ੍ਰੀਟਮੈਂਟ ਇੱਕ ਵਾਰੀ ਦੁਬਾਰਾ ਬੋਲ ਕੇ ਦੱਸ ਦਿਓ, ਜਿਹੜੇ ਵੀ ਸੱਜਣ ਹੈ ਉਹ ਦਵਾਈ ਬੂਟੀ ਮਿੱਤਰ ਪਿਆਰਿਓ ਨੋਟ ਕਰ ਲਿਓ ਤੇ ਤੁਸੀਂ ਆਪ ਦੀਆਂ ਗਾਂਗਾਂ ਤੇ ਐਕਸਪੈਰੀਮੈਂਟ ਕਰ ਲਿਓ।
ਹਾਂ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਗਾਂ ਦੇ ਜੀ? ਆਪਾਂ ਮੈਡੀਸਨ ਭਰਾਉਣੀ ਹੈ।
ਮੰਨ ਲਓ ਵੀ ਗਾਂ ਆਪਣੀ ਅੱਜ ਹੀਟ ਚ ਆ ਗਈ।
ਹਾਂ।
ਰਹਿੰਦੀ ਹੈ ਨਹੀਂ, ਪਹਿਲਾਂ ਮੈਂ ਟੀਕੇ ਭਰਾ ਲਏ, ਹੁਣ ਉਦੋਂ ਬਾਅਦ ਕਿਵੇਂ ਸ਼ੁਰੂਆਤ ਕਰਨੀ ਹੈ?
ਸਭ ਤੋਂ ਪਹਿਲਾਂ ਕੀ ਕਰਨਾ, ਜਦੋਂ ਇਹ ਹੀਟ ਕਰਕੇ ਚੈੱਕ ਇਹਦੇ ਮੈਡੀਸਨ ਭਰਨੀ ਹੈ 3 ਦਿਨ।
ਠੀਕ ਹੈ ਜੀ, ਕਿਹੜੀ?
ਲੈਗਜਨ ਭਰ ਸਕਦੇ ਹੋ ਤੁਸੀਂ। ਮੈਂ ਤਾਂ ਆਕਸੀ ਤੇ ਮੈਟਰੋ ਭਰਦਾ ਹੁੰਦਾ। 40 ml ਆਕਸੋ ਵਿੱਚ ਮੈਟਰੋ ਪਾ ਕੇ ਉਹ ਭਰਦਾ ਆਕਸੀ ਆਪਣੀ ਨਾਰਮਲ ਟੈਰਾਮਾਈਸਿਨ ਬੋਲ ਦਿੰਦੇ ਉਹਨੂੰ।
ਜੀ। ਓਕੇ।
ਮੈਂ ਤਾਂ ਉਹੀ ਭਰਦਾ ਹੁੰਦਾ ਜ਼ਿਆਦਾਤਰ।
ਜੀ।
ਤੇ ਉਹ ਭਰ ਦੇਣੀ ਤੁਸੀਂ 3 ਦਿਨ। ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਐਗਰੀਮੈਨ ਆਈ ਗੋਲੀਆਂ ਵੀ ਆਉਂਦੀਆਂ ਉਹੀ ਕੰਮ ਉਹਨਾਂ ਦਾ।
ਜੀ,
ਮੈਂ winmin ਵਰਤਦਾ।
ਠੀਕ ਹੈ।
Go healthy ਵਾਲਿਆਂ ਦੀਆਂ। ਇੱਕ ਗੋਲੀ ਡੇਲੀ ਆਪਾਂ 21 ਦਿਨਾਂ ਤੱਕ ਉਹ ਦੇਣੀ ਹੈ ਲਗਾਤਾਰ।
21 ਦਿਨ ਲਗਾਤਾਰ ਇੱਕ ਗੋਲੀ ਜਿਹੜੀ ਉਹ ਵੱਡੀ ਸਾਰੀ ਆਉਂਦੀ ਹਰੇ ਜਿਹੇ ਪੱਤੇ ਵਾਲੀ।
ਦੇਣੀ ਦੇਣੀ ਹੈ। ਪਹਿਲਾਂ ਜੀ ਵਾਲੀ ਗੋਲੀ ਵੀ ਦੇਣੀ ਹੈ।
ਓਕੇ।
ਉਹ ਜਿਹੜੀ ਮਰਜ਼ੀ ਕੰਪਨੀ ਦੇ ਸਕਦੇ ਆ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਜਦੋਂ ਇੱਕ ਨਾਲ ਇਹਦੀ ਇੱਕੋ ਇੱਕ ਹੀ ਆਉਂਦੀਆਂ ਟੈਬਲੇਟ go healthy ਦੀਆਂ ਆਉਂਦੀਆਂ।
ਇੱਕ ਡੱਬੀ 'ਚ ਜਿਹੜੀਆਂ ਚਾਰ ਹੁੰਦੀਆਂ।
ਚਾਰ ਗੋਲੀਆਂ ਹੁੰਦੀਆਂ ਉਹ। ਉਹ ਦੋ ਗੋਲੀਆਂ, ਦੋ ਡੱਬੇ ਦਾ ਕੋਰਸ ਪਹਿਲਾ ਤੇ ਦੋ ਤਾਂ 11ਵੇਂ ਤੇ 12ਵੇਂ ਦਿਨ ਕਰਾਉਣਾ ਆਪਾਂ।
ਪਹਿਲੇ ਦਿਨ ਦੋ ਚਾਰ ਗੋਲੀਆਂ, ਦੂਜੇ ਦਿਨ ਫਿਰ ਚਾਰ ਗੋਲੀਆਂ, ਦੋ ਸਵੇਰੇ, ਦੋ ਸ਼ਾਮ ਨੂੰ।
ਦੋ ਸ਼ਾਮ ਨੂੰ।
ਜੀ।
ਪਹਿਲੇ ਦਿਨ ਤੇ 11ਵੇਂ ਤੇ 12ਵੇਂ ਦਿਨ।
ਅੱਛਾ।
ਨਾਰਮਲ ਜਿਹਾ ਟ੍ਰੀਟਮੈਂਟ ਆ, ਕੋਈ ਬਾਹਲਾ ਮਹਿੰਗਾ ਨਹੀਂ, ਕੋਈ ਉਹ ਨਹੀਂ।
ਓਕੇ।
ਉਸ ਤੋਂ ਬਾਅਦ ਤੁਸੀਂ 10ਵੇਂ ਦਿਨ ਇਹਦੇ ਗੈਨਾ ਰਿਚ ਟੀਕਾ ਲਾਉਣਾ।
ਗੈਨਾ ਰਿਚ ਟੀਕਾ ਲਾਉਣਾ। ਉਹ ਡਾਕਟਰ ਕਿੰਨੇ ml ਲਾਉਣਾ?
5 ml ਜੀ।
5 ml।
ਪਣਾ ਦੀ ਰਿਸੈਪਟਰ ਲਾ ਸਕਦੇ ਹੋ, ਗੈਨਾ ਰਿਚ ਲਾ ਸਕਦੇ ਹੋ, ਕਿਹੜੇ ਮਰਜ਼ੀ ਲਾ ਸਕਦੇ ਹੋ।
ਓਕੇ।
ਦੋਨਾਂ ਚੋਂ। ਉਸ ਤੋਂ ਬਾਅਦ ਤੁਸੀਂ ਬਿਟਮੇਟ ਲਾਉਣਾ 7ਵੇਂ ਦਿਨ।
ਸੱਤਵੇਂ ਦਿਨ।
ਹਾਂ, ਜਾਂ ਕਿ ਆਪਾਂ ਹੀਟ ਸਰਕਲ ਲਿਆਉਣਾ, ਹੀਟ ਚ ਲਿਆਉਣੀ ਹੈ ਪਸ਼ੂ ਆਪਣਾ।
ਓਕੇ।
ਤੇ ਫਿਰ ਤੁਸੀਂ ਜਦੋਂ 9ਵੇਂ ਦਿਨ ਫਿਰ ਇਹੀ ਲਾਉਣਾ ਗੈਨਾ ਰਿਚ ਜਾਂ ਰਿਸੈਪਟਲ 5 ml।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਵਧੀਆ ਸੀਮਨ ਦੀ AI ਕਰਾ ਸਕਦੇ ਹੋ।
ਓਕੇ।
10ਵੇਂ ਦਿਨ ਤੇ 11ਵੇਂ ਦਿਨ।
10ਵੇਂ ਦਿਨ ਤੇ 11ਵੇਂ ਦਿਨ ਆਪਾਂ।
ਹਫ਼ਤੇ ਦੇ ਵਿੱਚ ਫਿਰ ਵੀ ਤਾਰਾ ਤੂਰਾ ਪਾਉਂਦਾ ਕੋਈ ਪਸ਼ੂ ਜਾਨਵਰ ਪਾਉਂਦਾ ਹੈ, ਤਾਂ ਉਹਦੇ ਵਿੱਚ ਇਹ ਇੱਕ AI ਕਰਾ ਸਕਦੇ ਹੋ।
ਇੱਕ AI ਆਪਾਂ ਫੇਰ ਇੱਕ ਤਿੰਨ ਤੀਜੀ AI ਵੀ ਆਪਾਂ ਕਰ ਸਕਦੇ ਹਾਂ ਲਗਾਤਾਰ।
ਕੋਈ ਚੱਕਰ ਨਹੀਂ। ਸਾਡਾ ਤਾਂ ਇਹਨਾਂ ਦੋਨਾਂ ਤੇ ਵਧੀਆ ਐਕਸਪੈਰੀਮੈਂਟ ਮਿਲਿਆ ਬਾਬੇ ਨਾਨਕ ਦੀ ਮਿਹਰ ਨਾਲ। ਤੁਸੀਂ ਕਰਵਾ ਸਕਦੇ ਹੋ ਤੇ ਆਪਦੇ ਪਸ਼ੂ ਗੱਭਣ ਕਰਵਾ ਸਕਦੇ ਹੋ।
ਲਓ ਵੀ ਸੱਜਣ ਪਿਆਰਿਓ, ਡਾਕਟਰ ਸਾਹਿਬ ਤੁਹਾਡਾ ਧੰਨਵਾਦ ਬਹੁਤ ਬਹੁਤ, ਜਿਹੜੀਆਂ ਬਰੀਕੀਆਂ ਦੱਸੀਆਂ ਤੇ ਜਿਹੜੀਆਂ ਜਿਹੜੀਆਂ ਦਵਾਈਆਂ ਡਾਕਟਰ ਸਾਹਿਬ ਨੇ ਦੱਸੀਆਂ ਮਿੱਤਰ ਪਿਆਰਿਓ, ਉਹ ਸਾਰੀਆਂ ਤੁਸੀਂ ਜਾ ਕੇ ਮੈਡੀਕਲ ਸਟੋਰ ਤੋਂ ਲੈ ਕੇ ਤੇ ਆਪਦੇ ਪਸ਼ੂਆਂ ਨੂੰ ਦੇ ਸਕਦੇ ਹੋ। ਬਾਕੀ ਜਿਹੜਾ ਵੀ ਤੁਹਾਡੇ ਕੋਈ ਏਰੀਏ 'ਚ ਤੁਹਾਡਾ ਮਿੱਤਰ ਡਾਕਟਰ ਹੈ ਜਾਂ ਉਹਨੂੰ ਤੁਸੀਂ ਆਹ ਵੀਡੀਓ ਦਿਖਾ ਕੇ ਇਹ ਟ੍ਰੀਟਮੈਂਟ ਕਰਕੇ ਆਪਦੇ ਜਿਹੜੇ ਜਾਨਵਰ ਉਹ ਚੈੱਕ ਪਾਸ ਕਰ ਸਕਦੇ ਹੋ। ਨਹੀਂ ਆਪਾਂ ਪਿੰਡਾਂ ਵਾਲੇ ਆਮ ਜਿਹੇ ਬੰਦੇ ਪਤਾ ਕੀ ਕਰਦੇ ਹੁੰਦੇ ਆ, ਜਦੋਂ ਪਸ਼ੂ ਰਹਿਣੋਂ ਹਟ ਜਾਂਦੇ ਆ, ਕਹਿੰਦੇ ਆ ਬਈ ਚਾਰ ਪਾ ਲਿਆ ਤੇ ਗਰਮ ਬਾਹਲਾ ਹੈਗਾ, ਤਾਂ ਸਾਡੀਆਂ ਗਾਂਆਂ ਜਿਹੜੀਆਂ ਮੈਸਾਂ ਉਹ ਖਰਾਬ ਹੋਣ ਲੱਗ ਗਈਆਂ, ਬਹਾਨੇ ਜਿਹੇ ਬਣਾਉਣ ਲੱਗ ਜਾਂਦਾ ਮੁੜ ਕੇ ਬੰਦਾ। ਸੱਜਣ ਪਿਆਰਿਓ, ਹੁਣ ਬਹਾਨੇ ਨਾ ਬਣਾਓ। ਬਹੁਤ ਸਾਰੀ ਘੈਂਟ ਮੈਡੀਸਨ ਡਾਕਟਰ ਸਾਹਿਬ ਨੇ ਦੱਸਤੀ ਤੇ ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਖੜਾ। ਆਹ ਗਾਂ ਵੀ ਬਾਈ ਰਿਪੀਟ ਲੈ ਕੇ ਆਇਆ ਸੀ, ਅੱਜ ਚੈੱਕ ਪਾਸ ਹੈ। ਆਹ ਗਾਂ ਵੀ ਬਾਈ ਰਿਪੀਟ ਲੈ ਕੇ ਆਇਆ ਸੀਗਾ, ਅੱਜ ਚੈੱਕ ਪਾਸ ਹੈ। ਤੇ ਬਾਈ ਇੱਕ ਵਾਰੀ ਆਪਦਾ ਨਾਂ, ਡਾਕਟਰ ਸਾਹਿਬ ਇੱਕ ਵਾਰੀ ਤੁਸੀਂ ਆਪਦਾ ਨਾਂ ਜ਼ਰੂਰ ਦੱਸਿਓ।
ਹਰਮੀਤ ਆ ਜੀ, ਪਿੰਡ ਤੁੰਗ ਵਾਲੀ ਮੇਰਾ, ਉਹ ਮੈਨੂੰ ਮੀਤਾ ਕਹਿ ਦਿੰਦੇ ਆ। ਮੋਬਾਈਲ ਨੰਬਰ ਮੇਰਾ 9465571622।
71622। ਤੇ ਬਾਈ ਸਾਗਰ ਤੂੰ ਵੀ ਦੱਸੀਂ, ਕੀ ਨਾਂ ਤੇਰਾ ਪੱਕਾ ਤੇ ਪਿੰਡ ਕਿਹੜਾ ਬਾਈ?
ਮੇਰਾ ਨਾਂ ਸਦਾਗਰ ਸਿੰਘ, ਪਿੰਡ ਤੁੰਗ ਵਾਲੀ। ਹਾਂ। ਤੇ ਮੋਬਾਈਲ ਨੰਬਰ ਹੈਗਾ 94176 34424।
ਲਓ ਵੀ ਸੱਜਣ ਪਿਆਰੋ, ਇਹ ਨੰਬਰਾਂ ਤੇ ਤੁਸੀਂ ਵੀਰ ਵਰਗਿਆਂ ਨਾਲ ਕੋਈ ਇਹ ਹੋਰ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਉਹ ਤੁਸੀਂ ਕਰ ਸਕਦੇ ਹੋ। ਧੰਨਵਾਦ ਮਿੱਤਰ ਪਿਆਰੋ, ਮੈਂ ਵੀਡੀਓ ਦਾ ਕਰਨ ਲੱਗਾ ਐਂਡ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।